ਮੰਮਾ, ਇੱਕ ਤੁਸੀਂ ਦੱਸਦੇ ਸੀਗੇ ਵੀ ਵਿਆਹ ਤੋਂ ਥੋੜ੍ਹੇ ਦਿਨਾਂ ਬਾਅਦ ਇੱਕ ਰਸਮ ਕੀਤੀ ਜਾਂਦੀ ਆ, ਗੋਤ ਕਨਾਲਾ। ਮੈਂ ਪਹਿਲੀ ਵਾਰ ਸੁਣੀ ਹੈ, ਇਹ ਕੀ ਹੁੰਦਾ ਆ?
ਗੋਤ ਕਨਾਲਾ, ਗੋਤ ਰਲਾਉਂਦੇ ਸੀ ਜਿਹੜੀ ਵਿਆਹ ਕੇ ਲਿਆਉਂਦੇ ਸੀ ਬੀਬੀ ਬਹੂ।
ਹਾਂ।
ਉਹ ਜਿਵੇਂ ਸਾਰੇ ਘਰਾਂ 'ਚ ਸੱਦਾ ਦੇ ਦਿੰਦੇ ਸੀ। ਸਾਰੀਆਂ ਬੀਬੀਆਂ ਇਕੱਠੀਆਂ ਹੋ ਕੇ ਸੱਤ, ਅੱਠ, ਨੌ, ਜਿੰਨੀਆਂ ਘਰਾਂ ਦੀਆਂ ਹੁੰਦੀਆਂ ਸੀ, ਜਿੰਨੀਆਂ ਬਣਦੀਆਂ ਸੀ। ਨੌ, 11, ਸੱਤ, ਪੰਜ ਇਕੱਠੀਆਂ ਹੋ ਕੇ।
ਸ਼ਰੀਕੇ ਦੀਆਂ?
ਸਰੀਕੇ ਦੀਆਂ, ਜਿਵੇਂ ਘਰਾਂ ਦੀਆਂ। ਜਿਹੜਾ ਆਪਣਾ ਸਰੀਕਾ ਭਾਈਚਾਰਾ।
ਅੱਛਾ।
ਉਹ ਵੀ ਕਿਸੇ ਗੋਤ ਦੀ ਹੈ, ਕਿਸੇ ਦਾ ਕੋਈ ਗੋਤ ਆ, ਕਿਸੇ ਦਾ ਕੋਈ ਗੋਤ ਆ। ਉਹ ਫਿਰ ਇਕੱਠੀਆਂ ਹੋ ਕੇ ਸਾਰੀਆਂ ਵਿੱਚ ਉਹਨੂੰ ਨਵੀਂ ਵਿਆਹੀ ਬਹੂ ਨੂੰ ਬਿਠਾਲ ਕੇ ਬਸ ਉਹ ਗੋਤ ਚੌਲ ਖਾਂਦੀਆਂ ਸੀ।
ਮਿੱਠੇ?
ਉਬਾਲ ਕੇ ਚੌਲ ਉਬਾਲੇ ਹੁੰਦੇ ਸੀ, ਉਹਨਾਂ ਦੇ ਉੱਤੇ ਸ਼ੱਕਰ ਪਾਉਣੀ ਲੱਪ ਲੱਪ।
ਤੇ ਉੱਤੇ ਘਿਓ?
ਹਾਂ, ਘਿਓ ਪਾ ਕੇ ਉਹਦੇ ਉਹ ਇੱਕ ਭਾਂਡੇ 'ਚ ਰਲਾਇਆ ਹੁੰਦਾ ਸੀ, ਸਾਰੀਆਂ ਨੇ ਚੌਲ ਖਾਣੇ।
ਹਾਂ।
ਨਾਲ 11 11 ਜਿਵੇਂ ਫਿਰ ਜਦੋਂ ਘਰਾਂ ਨੂੰ ਜਾਂਦੀਆਂ ਸੀ, ਮੱਠੀਆਂ ਦੇਣੀਆਂ, ਨਾਲੇ ਚੌਲ ਦੇਣੇ। ਜਿੰਨੇ ਸਰੀਕੇ ਦੇ ਘਰ ਹੁੰਦੇ ਸੀ ਸਾਰੇ, ਪੰਜ, ਸੱਤ, 10, 12, ਜਿੰਨੇ ਵੀ ਹੁੰਦੇ ਸੀ, ਉਹ ਸਾਰੀਆਂ ਨੂੰ ਉਹ ਚੌਲ ਦੇਣੇ। ਉਹਨੂੰ ਕਹਿ ਦਿੰਦੇ ਸੀ, ਭਾਈ ਆ ਜਾਓ, ਅੱਜ ਗੋਤ ਕਨਾਲਾ ਰਲਾਉਣਾ।
ਗੋਤ ਕਨਾਲਾ ਰਲਾਉਣਾ।
ਹਾਂ, ਗੋਤ ਕਨਾਲਾ ਅੱਜ ਉਹਨਾਂ ਦੇ ਬਹੂ ਦਾ, ਉਹਨਾਂ ਦੇ ਘਰੇ ਆ ਜਿਓ। ਫਿਰ ਸਾਰਿਆਂ ਨੂੰ ਸੱਦਾ ਦੇ ਕੇ ਬੁਲਾ ਲੈਂਦੇ ਸੀ।
ਅੱਛਾ।
ਸਭ ਨੂੰ ਫਿਰ ਉਹ ਦੇ ਦੇ ਕੇ ਲੱਪ ਲੱਪ ਸ਼ੱਕਰ ਦੀ, ਨਾਲ ਚੌਲ, ਕੌਲੀ ਕੌਲੀ ਜਿਵੇਂ ਓਕਣ ਘਰਾਂ ਨੂੰ ਵੀ ਦਿੰਦੇ ਸੀ, ਉੱਥੇ ਬੈਠ ਕੇ ਵੀ ਬੀਬੀਆਂ ਖਾਂਦੀਆਂ ਸੀ, ਜਿੰਨੀਆਂ ਵੀ ਮਤਲਬ ਹੁੰਦੀਆਂ ਸੀ ਦਰਾਣੀਆਂ ਜਠਾਣੀਆਂ। ਦਰਾਣੀਆਂ ਜਠਾਣੀਆਂ ਸਾਰੀਆਂ ਬੈਠ ਕੇ ਉਹ ਖਾਂਦੀਆਂ ਸੀ। ਉਹਨੂੰ ਗੋਤ ਕਨਾਲਾ ਕਹਿ ਦਿੰਦੇ ਸੀ ਅੱਗੇ।
ਅੱਛਾ। ਹੁਣ ਤਾਂ ਨਹੀਂ ਕਰਦੇ ਇਹ, ਹੈ ਨਾ?
ਹੁਣ ਤਾਂ ਕੋਈ ਕਰਦਾ ਹੀ ਨਹੀਂ।
ਸਹੀ ਆ। Thanks, Mom.